ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਰਾਏਕੋਟ ਵਿਖੇ ਸਤਾਰਾਂ ਸੌ ਪੰਜ ਈਸਵੀ ਵਿੱਚ ਆਪਣੇ ਸੇਵਕ ਰਾਏ ਕਲਾ ਹੋਰਾਂ ਨੂੰ ਗੰਗਾ ਸਾਗਰ ਬਖਸ਼ਿਆ ਗਿਆ ਸੀ, ਜੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥਾਂ ਦੀ ਛੋਹ ਪ੍ਰਾਪਤ ਹੈ। ਰਾਏ ਕਲਾ ਦੀ ਨੌਵੀਂ ਪੀੜ੍ਹੀ ਵੱਲੋਂ ਅੱਜ ਵੀ ਇਹ ਗੰਗਾ ਸਾਗਰ ਦੀ ਸੇਵਾ ਸੰਭਾਲ ਸ਼ਰਧਾ ਭਾਵਨਾ ਨਾਲ ਕੀਤੀ ਜਾ ਰਹੀ ਹੈ। ਰਾਏ ਅਜ਼ੀਜ਼ੁੱਲਾ ਖਾਨ ਵੱਲੋਂ ਪਵਿੱਤਰ ਗੰਗਾ ਸਾਗਰ ਦੇ ਦਰਸ਼ਨ Sikh Academy ਸਰੀ ਵਿਖੇ ਬੱਚਿਆਂ ਨੂੰ ਕਰਵਾਏ ਗਏ ਅਤੇ ਇਤਿਹਾਸ ਵੀ ਸਭ ਦੇ ਨਾਲ ਸਾਂਝਾ ਕੀਤਾ ਗਿਆ।
ਅੱਜ Sikh Academy ਦੇ ਸਮੂਹ ਮਾਪਿਆਂ, ਬੱਚਿਆਂ, ਅਧਿਆਪਕਾਂ ਤੇ ਪ੍ਰਬੰਧਕਾਂ ਲਈ ਬੜਾ ਭਾਗਾਂ ਵਾਲਾ ਦਿਨ ਸੀ। ਸਾਡੇ ਇਸ ਸਥਾਨ ਦੇ ਉੱਤੇ ਸਕੂਲ ਵਿਖੇ ਗੰਗਾ ਸਾਗਰ ਲੈ ਕੇ ਆਏ ਰਾਏ ਕੱਲਾ ਜੀ ਦੀ ਨੌਵੀਂ ਜਿਹੜੀ ਪੀੜ੍ਹੀ ਆ, ਰਾਏ ਅਜ਼ੀਜ਼ੁੱਲਾ ਖਾਨ ਸਾਹਿਬ ਅਤੇ ਉਹਨਾਂ ਦੇ ਸੁਪੁੱਤਰ ਰਾਏ ਮੁਹੰਮਦ ਖਾਨ ਸਾਹਿਬ, ਉਹ ਉਹਨਾਂ ਨੇ ਉਹ ਇਸ ਪਵਿੱਤਰ ਗੰਗਾ ਸਾਗਰ ਨੂੰ ਅੱਜ ਗੁਰਦੁਆਰਾ ਸਾਹਿਬ ਵਿਖੇ Sikh Academy 'ਚ ਲਿਆਂਦਾ ਔਰ ਸਾਨੂੰ ਸਾਰਿਆਂ ਨੂੰ ਭਾਗਾਂ ਵਾਲੇ ਬਣਾਇਆ। ਔਰ ਉਹਨਾਂ ਨੇ ਸਾਡੇ ਸਕੂਲ ਦੇ ਬੱਚਿਆਂ ਨੂੰ ਅਤੇ ਬਹੁਤ ਸਾਰੇ ਮਾਪੇ ਜੋ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ, ਉਹਦੇ ਵਿੱਚ ਉਹਨਾਂ ਨੂੰ ਦੱਸਿਆ ਇਸ ਗੰਗਾ ਸਾਗਰ ਦੀ ਸਾਰੀ ਹਿਸਟਰੀ ਜੋ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜੀ ਹੋਈ। ਜਦੋਂ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲ ਕੇ ਜਦੋਂ ਮਾਛੀਵਾੜਾ ਸਾਹਿਬ ਆਏ ਤੇ ਉਸ ਤੋਂ ਬਾਅਦ ਗਨੀ ਖਾਨ ਤੇ ਨਬੀ ਖਾਨ ਦੋਨਾਂ ਭਰਾਵਾਂ ਨੇ ਉੱਚ ਦਾ ਪੀਰ ਬਣਾ ਕੇ ਜਦੋਂ ਮਾਛੀਵਾੜੇ ਤੋਂ ਕੱਢਿਆ ਤੇ ਮਹਾਰਾਜ ਜੀ ਹੇਰਾ ਪਿੰਡ ਆਏ। ਉੱਥੇ ਮਹਾਰਾਜ ਜੀ ਨੇ ਮਹੰਤ ਕਿਰਪਾਲ ਦਾਸ ਜੀ ਦੇ ਡੇਰੇ 'ਚ ਆਏ। ਉੱਥੇ ਵੀ ਉਹਨਾਂ ਨੇ ਮਹਾਰਾਜ ਜੀ ਨੂੰ ਜਗ੍ਹਾ ਨਹੀਂ ਦਿੱਤੀ ਤੇ ਉਹ ਡਰ ਗਏ, ਕਿਉਂਕਿ ਉਸ ਵੇਲੇ ਦਾ ਜੋ ਹਾਕਮ ਸੀ ਵਜ਼ੀਰ ਖਾਨ, ਉਹ ਸਾਰਿਆਂ ਨੂੰ ਡਰਾਇਆ ਹੋਇਆ ਸੀ। ਤੇ ਮਹਾਰਾਜ ਫਿਰ ਅੱਗੇ ਚਲੇ ਗਏ, ਰਾਏਕੋਟ ਪਹੁੰਚੇ। ਉੱਥੇ ਰਾਏਕੋਟ ਦਾ ਜੋ ਜ਼ਿਮੀਂਦਾਰ ਸੀ ਬਹੁਤ ਵੱਡਾ, ਉਹਦਾ ਨਾਮ ਸੀ ਰਾਏ ਕੱਲਾ ਜੀ, ਜਿਨ੍ਹਾਂ ਨੂੰ ਛੱਤੀਆਂ ਪਿੰਡਾਂ ਦੀ ਜਗੀਰ ਸੀ। ਤੇ ਉਹਨਾਂ ਨੇ ਫਿਰ ਮਹਾਰਾਜ ਜੀ ਨੂੰ ਹੱਥ ਜੋੜ ਕੇ welcome ਕੀਤਾ। ਉਸ ਸਮੇਂ ਦੇ ਹਾਕਮ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਜਾਨ ਮਾਲ ਦੀ, ਬੱਚਿਆਂ ਦੀ ਪਰਵਾਹ ਨਾ ਕਰਦੇ ਹੋਏ ਮਹਾਰਾਜ ਜੀ ਨੂੰ ਉੱਥੇ ਹੱਥ ਜੋੜ ਕੇ ਆਖਿਆ ਕਿ ਤੁਸੀਂ ਆਓ, ਇੱਥੇ ਆਪਣਾ ਨਿਵਾਸ ਰੱਖੋ। ਤੇ ਮਹਾਰਾਜ ਜੀ ਫਿਰ ਰਾਏ ਕੱਲਾ ਜੀ ਕੋਲ ਰਹੇ ਤੇ ਉੱਥੇ ਹੀ ਨੂਰਾ ਮਾਹੀ ਨੇ ਫਿਰ ਜਦੋਂ ਆ ਕੇ ਮਹਾਰਾਜ ਜੀ ਨੂੰ ਦੱਸਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਲਈ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਫਿਰ ਤੀਰ ਦੇ ਨਾਲ ਜੜ੍ਹ ਪੁੱਟ ਕੇ ਘਾਹ ਘਾਹ ਦੇ ਬੂਟੇ ਦੀ, ਤੇ ਫਿਰ ਇਹ ਬਚਨ ਕੀਤਾ ਸੀ ਕਿ ਅੱਜ ਤੋਂ ਬਾਅਦ ਇਸ ਇਹਨਾਂ ਤੁਰਕਾਂ ਦੀ ਜੜ੍ਹ ਪੁੱਟੀ ਗਈ ਹੈ, ਇਹਨਾਂ ਨੇ ਮਾਸੂਮਾਂ ਨੂੰ ਸ਼ਹੀਦ ਕੀਤਾ ਹੈ ਔਰ ਇੰਨਾ ਜ਼ੁਲਮ ਕੀਤਾ ਹੈ। ਸੋ ਅਸੀਂ ਬਹੁਤ ਭਾਗਾਂ ਵਾਲੇ ਹਾਂ। ਸਾਡੇ ਸਾਰੇ ਅਧਿਆਪਕ, ਸਾਡੇ ਸਾਰੇ ਬੱਚੇ, ਮਾਪੇ, ਉਹਨਾਂ ਨੇ ਲਾਈਨ ਵਿੱਚ ਜਾ ਕੇ ਬੜੇ ਪਿਆਰ ਸਤਿਕਾਰ ਨਾਲ ਗੰਗਾ ਸਾਗਰ ਨੂੰ ਟੱਚ ਕਰਕੇ, ਫੀਲ ਕਰਕੇ, ਹੱਥ ਲਾ ਕੇ ਨਮਸਕਾਰਾਂ ਕੀਤੀਆਂ।
ਮੈਨੂੰ ਬੜੀ ਖੁਸ਼ੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਨਿਸ਼ਾਨੀ ਗੰਗਾ ਸਾਗਰ ਮੈਂ Academy ਦੇ ਵਿੱਚ ਲੈ ਕੇ ਆਏ ਹਾਂ ਤਾਂ ਕਿ ਇੱਥੇ ਦੇ ਸਾਡੇ ਪਿਆਰੇ ਬੱਚੇ, ਸਟਾਫ, ਸਾਰੇ ਡਾਇਰੈਕਟਰਸ ਔਰ ਪੇਰੈਂਟਸ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਦਰਸ਼ਨ ਕਰ ਸਕਣ। It's a great honour for me. ਸਾਡੇ ਬਜ਼ੁਰਗ ਰਾਏ ਕੱਲਾ ਜੀ ਨੇ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਇਹ ਨਿਸ਼ਾਨੀ ਬਖਸ਼ੀ ਸੀ ਸਤਾਰਾਂ ਸੌ ਪੰਜ ਵਿੱਚ। ਔਰੰਗਜ਼ੇਬ ਦਾ ਉਹ ਟਾਈਮ ਸੀ। ਸਾਨੂੰ ਬੜਾ ਫਖਰ ਹੈ ਆਪਣੇ ਬਜ਼ੁਰਗਾਂ ਤੇ। ਉਹ ਬਹੁਤ ਹੀ ਭਿਆਨਕ ਸਮਾਂ ਸੀ ਜਿਸ ਵੇਲੇ ਚਾਰੋਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ, ਮਾਤਾ ਗੁਜਰੀ ਜੀ ਅਕਾਲ ਚਲਾਣਾ ਕਰ ਗਏ। ਐਂਡ ਉਹਨਾਂ ਦਿਨਾਂ ਦੇ ਵਿੱਚ ਹੀ ਬੜੀ ਦਲੇਰੀ ਔਰ ਹਿੰਮਤ ਨਾਲ ਇੱਕ ਜ਼ੁਲਮ ਦੇ ਖਿਲਾਫ ਔਰ ਜਬਰ ਔਰ ਬੇਇਨਸਾਫੀ ਦੇ ਖਿਲਾਫ ਰਾਏ ਕੱਲਾ ਜੀ ਨੇ ਉਹ ਕਦਮ ਚੁੱਕਿਆ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਦਾ। ਔਰ ਉਸ ਕਦਮ ਚੁੱਕ ਕੇ, ਨੇਕ ਕਦਮ ਸੀ ਉਹਨਾਂ ਦਾ, ਉਹ ਚੱਕ ਕੇ ਉਹਨਾਂ ਨੇ ਸਾਡਾ ਸਿਰ ਹਮੇਸ਼ਾ ਲਈ ਫਖਰ ਨਾਲ ਉੱਚਾ ਕਰ ਦਿੱਤਾ। It's a great honour. ਮੇਰੀ ਨੌਵੀਂ ਪੀੜ੍ਹੀ ਹੈ। ਅਸੀਂ ਰਾਏਕੋਟ ਤੋਂ ਸੰਤਾਲੀ ਵਿੱਚ ਪਾਕਿਸਤਾਨ ਗਏ। ਸੰਤਾਲੀ ਤੱਕ ਰਾਏਕੋਟ ਸੰਗਤਾਂ ਦਰਸ਼ਨ ਕਰਦੀਆਂ ਹੁੰਦੀਆਂ ਸੀ। ਉਸ ਤੋਂ ਬਾਅਦ ਫਿਰ ਹੁਣ ਇੱਕ ਵਾਰੀ ਦੋ ਹਜ਼ਾਰ ਚਾਰ ਵਿੱਚ ਮੈਨੂੰ ਇੰਡੀਆ ਗੰਗਾ ਸਾਗਰ ਲਿਜਾਣ ਦਾ ਮੌਕਾ ਮਿਲਿਆ, ਸਤਵੰਜਾ ਸਾਲਾਂ ਬਾਅਦ, ਸੰਤਾਲੀ ਤੋਂ ਬਾਅਦ। ਬਹੁਤ ਸੰਗਤ ਸੀ ਲੱਖਾਂ ਦੀ ਤਾਦਾਦ ਵਿੱਚ। ਇਹ ਬੱਚੇ ਵਡਭਾਗੀ ਹੈ ਇੱਥੇ ਦੇ ਸੰਗਤ, ਜਿਨ੍ਹਾਂ ਨੇ ਨੇੜੇ ਹੋ ਕੇ ਗੁਰੂ ਸਾਹਿਬ ਦੇ ਸੰਗਤ ਦੇ ਬਖਸ਼ ਦੇ ਦਰਸ਼ਨ ਕੀਤੇ, ਕਿਉਂਕਿ ਇੰਡੀਆ ਦੇ ਵਿੱਚ ਮੁਮਕਿਨ ਨਹੀਂ ਸੀ ਕਿਸੇ ਦਾ ਨੇੜੇ ਆਉਣਾ, ਕਿਉਂਕਿ ਫਲੋਟ ਦੇ ਉੱਪਰ ਸਜਾਇਆ ਹੋਇਆ ਸੀ ਗੰਗਾ ਸਾਗਰ ਸ਼ੀਸ਼ੇ ਦੇ ਬਾਕਸ ਵਿੱਚ। It's a great honour. ਰੱਬ ਕਰੇ, ਮੇਰਾ ਇੱਕ ਬੇਟਾ ਹੈ ਰਾਏ ਮੁਹੰਮਦ ਅਲੀ, ਮੇਰੀ ਨੌਵੀਂ ਪੀੜ੍ਹੀ ਹੈ, ਉਹ ਦਸਵੀਂ ਹੈ। ਮੇਰੀ ਅੱਲਾ ਅੱਗੇ ਦੁਆ ਹੈ ਕਿ ਅਸੀਂ ਮੁਹੱਬਤ ਗੁਰੂ ਸਾਹਿਬ ਦੇ ਚਰਨ ਪੈਣ ਨਾਲ ਜਿਹੜੀ ਪਿਆਰ ਦੀ ਸਾਂਝ ਬਣੀ ਹੈ, ਮੁਹੱਬਤ ਦੀ, ਸਤਿਕਾਰ ਦੀ, ਅਸੀਂ ਹਮੇਸ਼ਾ ਇਸੇ ਨੂੰ ਮੁੱਖ ਰੱਖਦਿਆਂ ਹੋਇਆਂ, ਗੁਰੂ ਸਾਹਿਬ ਦੀ ਸਤਿਕਾਰ ਮੁੱਖ ਰੱਖਦਿਆਂ ਹੋਇਆਂ, ਹਮੇਸ਼ਾ ਨਿਮਰਤਾ, ਪਿਆਰ ਔਰ ਸਤਿਕਾਰ ਨਾਲ ਬਜ਼ੁਰਗਾਂ ਨੂੰ, ਭੈਣਾਂ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਮਿਲਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।